ਜਿਹੜੇ ਸਾਡੇ ਫੌਜੀ ਜਵਾਨ ਸ਼ਹੀਦ ਹੋ ਰਹੇ ਆ, ਸਾਨੂੰ ਬੜਾ ਦੁੱਖ ਆ, ਲੇਕਿਨ ਜਿਹੜੇ ਵੈਸ਼ਨੋ ਦੇਵੀ ਮਾਤਾ ਤੇ ਸੰਗਤ ਦੇ ਤੌਰ ਤੇ ਜਾ ਰਹੇ, ਦਰਸ਼ਨ ਕਰਨ ਜਾ ਰਹੇ ਆ, ਉਹਨਾਂ ਤੇ ਹਮਲਾ ਕੀਤਾ ਜਾ ਰਿਹਾ ਅੱਤਵਾਦੀਆਂ ਵੱਲੋਂ, ਇਹ ਵੀ ਸਾਨੂੰ ਬਰਦਾਸ਼ਤ ਨਹੀਂ ਹੈਗਾ। ਨਹੀਂ, ਮੈਂ ਇਹ ਤਾਂ ਕਹਿਣਾ ਵਾ, Jammu Kashmir border security force army ਦਾ ਬਹੁਤ ਬੜਾ ਵੱਡਾ ਪੰਨਾ ਜਿਹੜਾ ਇਹਨਾਂ ਅੱਤਵਾਦੀਆਂ ਨੂੰ ਚੁਣ ਚੁਣ ਕੇ ਮਾਰ ਰਿਹਾ। ਅਗਰ ਸਾਡੀ ਲੋੜ ਆ BSF army ਨੂੰ, ਅਸੀਂ ਜਾਣ ਨੂੰ ਤਿਆਰ ਆ। ਜੇ ਸਾਡੇ ਗੋਲੀ ਇੱਕ ਵੱਜਦੀ ਆ, 10 ਵਜੇ, ਅਸੀਂ ਉਹ ਤੱਕ ਨਹੀਂ ਕਰੂ ਸਾਡਾ ਪਰਿਵਾਰ, ਅਸੀਂ ਮਰਨ ਨੂੰ ਤਿਆਰ ਆ। ਨਹੀਂ ਨਹੀਂ, ਅਸੀਂ ਚੂੜੀਆਂ ਪਾ ਲਈਏ, ਸਾਡੇ ਫੌਜੀ ਜਵਾਨ ਸ਼ਹੀਦ ਹੋ ਰਹੇ ਆ, ਇਨਸਾਨ ਸ਼ਹੀਦ ਹੋ ਰਹੇ ਆ, ਕੀ ਉਹਨਾਂ ਬਾਰੇ ਬੋਲੀਏ ਨਾ? ਉਹ ਚੂੜੀਆਂ ਪਾ ਲਈਏ, ਸਲਵਾਰਾਂ ਪਾ ਲਈਏ। ਮੈਂ ਕਲਪਨਾ ਨਹੀਂ, ਮੈਂ ਇਨਸਾਨੀਅਤ ਤੌਰ ਤੇ ਗੱਲ ਕਰਦਾ। ਨਹੀਂ, ਜਿਹੜਾ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਆ ਉੱਥੇ, ਉਹ ਵੀ ਬੋਲ ਦਿਆ ਕਰੋ ਵੀ ਇਹ ਗਲਤ ਕਰਦੇ। ਕਿਹੜਾ ਰੋਜ਼ ਤੁਸੀਂ ਸੋਸ਼ਲ ਮੀਡੀਆ ਵੀਡੀਓ ਦੇਖਦੇ ਹੋ, ਤਿਰੰਗੇ ਝੰਡੇ ਸਾਡੇ ਭਾਰਤ ਦਾ ਅਪਮਾਨ ਕਰਦੇ ਆ।
ਹਿੰਦੂ ਆਗੂ ਗੁਰਸਿਮਰਨ ਮੰਡ ਨੇ ਸਰਕਾਰ ਨੂੰ ਸਮਾਜ ਵਿਰੋਧੀ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਕੀਤੀ ਅਪੀਲ। ਖਾਸ ਤੌਰ ਤੇ ਜੰਮੂ ਕਸ਼ਮੀਰ ਵਿੱਚ ਆਤੰਕਵਾਦੀ ਗਤੀਵਿਧੀਆਂ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ ਸਾਡੀ ਫੌਜ ਵੱਲੋਂ ਅਜਿਹੇ ਲੋਕਾਂ ਖਿਲਾਫ ਮੁਹਿੰਮ ਵਿੱਚ ਅਸੀਂ ਵੀ ਸਾਥ ਹਾਂ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਭਾਰਤ ਮਾਤਾ ਦੀ ਜੈ। ਦੇਖੋ, ਕੱਲ ਸਾਡੇ ਜੰਮੂ ਕਸ਼ਮੀਰ ਵਿੱਚ ਚਾਰ ਜਵਾਨ ਸ਼ਹੀਦ ਹੋ ਗਏ। ਉਹ ਕਿਹਨਾਂ ਨੇ ਕੀਤੇ? ਅੱਤਵਾਦੀਆਂ ਨੇ। ਜਿਹੜੇ ਪਾਕਿਸਤਾਨ ਦੇ ਤੋਂ ਆ ਕੇ ਲੋਕਾਂ ਦੀ ਜਿਹੜੀ ਸੋਚ ਆ, ਪਾਕਿਸਤਾਨ ਦੀ ਸੋਚ ਆ ਜਾਂ ISI ਸੋਚ ਆ, ਸਾਨੂੰ ਕਿੰਨਾ ਦੁੱਖ ਆ। ਜਿਹੜੇ ਅੱਤਵਾਦੀ ਸਾਡੇ
ਅਕਲ ਹੈ ਨਹੀਂ ਤੈਨੂੰ, ਦੇਖ ਲਿਆ, ਸਾਫ ਲਾ ਲਿਆ।
ਬਾਰਡਰ ਸਿਕਿਉਰਿਟੀ ਫੋਰਸ ਜਾਂ ਆਰਮੀ ਨੂੰ ਸ਼ਹੀਦ ਕਰਦੇ ਆ, ਸਾਨੂੰ ਬੜਾ ਦੁੱਖ ਆ। ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਜਾਂ ਕੇਂਦਰ ਸਰਕਾਰ ਅਮਿਤ ਸ਼ਾਹ ਜੀ ਨੂੰ, ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਵਾਂ ਵੀ ਅੱਤਵਾਦ ਖਤਮ ਕਰ ਦਿਓ। ਜਿਹੜੇ ਸਾਡੇ ਫੌਜੀ ਜਵਾਨ ਸ਼ਹੀਦ ਹੋ ਰਹੇ ਆ, ਸਾਨੂੰ ਬੜਾ ਦੁੱਖ ਆ, ਲੇਕਿਨ ਜਿਹੜੇ ਵੈਸ਼ਨੋ ਦੇਵੀ ਮਾਤਾ ਤੇ ਸੰਗਤ ਦੇ ਤੌਰ ਤੇ ਜਾ ਰਹੇ, ਦਰਸ਼ਨ ਕਰਨ ਜਾ ਰਹੇ ਆ, ਉਹਨਾਂ ਤੇ ਹਮਲਾ ਕੀਤਾ ਜਾ ਰਿਹਾ ਅੱਤਵਾਦੀਆਂ ਵੱਲੋਂ, ਇਹ ਵੀ ਸਾਨੂੰ ਬਰਦਾਸ਼ਤ ਨਹੀਂ ਹੈਗਾ। ਕਿਉਂਕਿ ਸਾਡੇ ਉਹ ਭਰਾ ਨੇ ਸਾਰੇ, ਚਾਹੇ ਸਨਾਤਨੀ ਨੇ, ਚਾਹੇ ਏ, ਚਾਹੇ ਬੀ, ਚਾਹੇ ਸੀ, ਸਾਰੇ ਅਸੀਂ ਭਰਾ ਵਾਂ। ਲੇਕਿਨ ਜਿਹੜਾ ਸਾਡੇ ਬੱਚਿਆਂ ਨੂੰ ਨਹੀਂ ਬਖਸ਼ਿਆ ਜਾ ਰਿਹਾ, ਇਹ ਅੱਤਵਾਦੀਆਂ ਵੱਲੋਂ ਜਿਹੜੀ ਇਹਦੀ ਅਸੀਂ ਨਿੰਦਾ ਕਰਦੇ ਹਾਂ। ਅੱਤਵਾਦੀਆਂ ਨੂੰ ਫੜ ਕੇ ਫਾਂਸੀ ਦੇਣੀ ਚਾਹੀਦੀ ਆ। ਜਿਹੜੇ ਪਾਕਿਸਤਾਨੀ ਸੋਚ ਵਾਲੇ ਅੱਤਵਾਦੀ ਹਨ, ਸਾਡੇ ਜੰਮੂ ਕਸ਼ਮੀਰ ਵਿੱਚ ਆ ਕੇ ਸਾਡੀ ਜਿਹੜੀ ਨੌ ਮਾਸ ਦਾ ਰਿਸ਼ਤਾ ਜਿਹੜਾ ਆਮ ਲੋਕਾਂ ਦਾ, ਇਹ ਭੜਕਾ ਕੇ ਭੇਜ ਰਹੇ, ISI ਭੜਕਾ ਕੇ ਭੇਜ ਰਿਹਾ, ਉਹਨਾਂ ਨੂੰ ਚੁਣ ਚੁਣ ਕੇ ਮਾਰਨਾ ਚਾਹੀਦਾ ਅੱਤਵਾਦੀਆਂ ਨੂੰ। ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ 56 ਇੰਚ ਵਾਲੀ ਛਾਤੀ ਦਿਖਾਉਣੀ ਚਾਹੀਦੀ ਆ, ਕਿਉਂਕਿ ਸੁੱਖ ਸ਼ਾਂਤੀ ਰਹਿਣੀ ਚਾਹੀਦੀ ਆ। ਜੇ ਕੋਈ ਹੁਣ ਅਮਰਨਾਥ ਯਾਤਰਾ ਤੇ ਆ, ਜੇ ਉੱਥੇ ਹਾਈ ਅਲਰਟ ਕੀਤਾ ਹੋਇਆ ਤੇ ਲੇਕਿਨ ਉੱਥੇ ਵੀ ਸੁੱਖ ਸ਼ਾਂਤੀ ਰਹਿਣੀ ਚਾਹੀਦੀ ਆ, ਕਿਉਂਕਿ ਜਿਹੜੇ ਮਨਸੂਬੇ ਆ ਵਿਦੇਸ਼ੀ ਤਾਕਤਾਂ ਦੇ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਪਊਗਾ।
ਤੇ ਜਿਹੜਾ ਪਿਛਲੇ ਦਿਨੀ ਜਿਹੜਾ ਜੰਮੂ ਕਸ਼ਮੀਰ 'ਚ ਵੀ ਹੁਣ ਦੱਸਿਆ ਜਾ ਰਿਹਾ ਕਿ ਜਿਹੜੇ ਚਾਰ ਅੱਤਵਾਦੀ ਮਾਰੇ ਆ।
ਨਹੀਂ, ਮੈਂ ਇਹ ਤਾਂ ਕਹਿਣਾ ਵਾ, Jammu Kashmir border security force army ਦਾ ਬਹੁਤ ਬੜਾ ਵੱਡਾ ਪੰਨਾ ਜਿਹੜਾ ਇਹਨਾਂ ਅੱਤਵਾਦੀਆਂ ਨੂੰ ਚੁਣ ਚੁਣ ਕੇ ਮਾਰ ਰਿਹਾ। ਅਗਰ ਸਾਡੀ ਲੋੜ ਆ BSF army ਨੂੰ, ਅਸੀਂ ਜਾਣ ਨੂੰ ਤਿਆਰ ਆ। ਜੇ ਸਾਡੇ ਗੋਲੀ ਇੱਕ ਵੱਜਦੀ ਹੈ, 10 ਵਜੇ, ਅਸੀਂ ਉਹ ਤੱਕ ਨਹੀਂ ਕਰੂ ਸਾਡਾ ਪਰਿਵਾਰ, ਅਸੀਂ ਮਰਨ ਨੂੰ ਤਿਆਰ ਆ, ਕੋਈ ਗੱਲ ਨਹੀਂ।
ਮਾਨ ਸਾਹਿਬ, ਜੈਡ
ਨਹੀਂ ਨਹੀਂ, ਅਸੀਂ ਚੂੜੀਆਂ ਪਾ ਲਈਏ, ਸਾਡੇ ਫੌਜੀ ਜਵਾਨ ਸ਼ਹੀਦ ਹੋ ਰਹੇ ਆ, ਇਨਸਾਨ ਸ਼ਹੀਦ ਹੋ ਰਹੇ ਆ, ਕੀ ਉਹਨਾਂ ਬਾਰੇ ਬੋਲੀਏ ਨਾ? ਉਹ ਚੂੜੀਆਂ ਪਾ ਲਈਏ, ਸਲਵਾਰਾਂ ਪਾ ਲਈਏ?
ਨਹੀਂ, ਸਲਵਾਰਾਂ ਨਹੀਂ ਪਾਣੀਆਂ, ਪਰ ਜਿਹੜੀ
ਫਿਰ ਤੁਸੀਂ ਇਨਸਾਨ ਹੋ। ਜੇ ਕੋਈ ਬੰਦਾ, ਇੱਕ ਮਿੰਟ, ਜੇ ਤੁਹਾਡਾ ਕੋਈ ਰਿਸ਼ਤੇਦਾਰ ਮਰ ਜਾਂਦਾ ਜਾਂ ਗੁਆਂਢੀ ਮਰ ਜਾਂਦਾ, ਉਹਦੇ ਸੰਸਕਾਰ ਤੇ ਵੀ ਨਾ ਜਾਓ। ਮੈਂ ਤੁਹਾਨੂੰ ਕਹੂੰਗਾ ਸੰਸਕਾਰ ਦੇ ਸੰਸਕਾਰ ਤੇ ਨਾ ਜਾਓ।
ਲੋ ਹੈ ਪ੍ਰਾਈਵੇਟ ਬੰਦਾ ਜੰਗ ਲੜਨ ਜਾ ਸਕਦਾ?
ਮੈਂ ਤੁਹਾਨੂੰ ਇਹ ਕਹਿ ਰਿਹਾ, ਸੰਸਕਾਰ ਤੇ ਵੀ ਨਾ ਜਾਓ ਕਿਸੇ ਦੇ, ਜਦੋਂ ਤੁਸੀਂ ਗੱਲਾਂ ਹੀ ਇਹੋ ਜਿਹੀਆਂ ਕਰ ਰਹੀਆਂ ਨੇ।
ਲਾਅ ਐਂਡ ਆਰਡਰ ਨਾਲ, ਲਾਅ ਐਂਡ ਆਰਡਰ ਨਾਲ ਪ੍ਰਾਈਵੇਟ ਬੰਦਾ ਜੰਗ ਲੜਨ
ਮੈਂ ਮਨੋਜ ਹੀਰਾ ਜੀ, ਤੁਹਾਡੀ ਜਿਹੜੀ ਮਨ ਦੀ ਸੋਚ ਆ ਸਾਡੇ ਪ੍ਰਤੀ, ਤੁਹਾਡੇ ਪ੍ਰਤੀ ਜ਼ਹਿਰ ਆ ਤੁਹਾਡੇ ਮਨ ਦੇ ਵਿੱਚ। ਮੈਂ ਤੁਹਾਡੇ ਅੱਜ ਵੀ ਕਹੂੰ, ਕੱਲ੍ਹ ਵੀ ਕਹੂੰ, ਪਰਸੋਂ ਵੀ ਕਹੂੰ, ਸਾਡੇ ਪ੍ਰਤੀ ਇਹ ਮੈਨੂੰ ਨਹੀਂ ਪਤਾ, ਇਹ ਤੁਸੀਂ ਦੇਖੋ, ਜਦ ਪਰਮਾਤਮਾ ਨੂੰ ਜਿਹੜੀ ਮਾਂ ਚਿੰਤਪੁਰਨੀ ਤੁਸੀਂ ਮੰਨਦੇ ਹੋ, ਉਹਨੂੰ ਪੁੱਛੋ ਵੀ ਸਾਡੇ ਪ੍ਰਤੀ ਤੁਹਾਡੇ ਕਿਉਂ ਜ਼ਹਿਰ ਆ।
ਤੁਹਾਡੇ ਪ੍ਰਤੀ ਉਹ ਕਿਉਂ? ਹਾਂਜੀ,
ਮੈਂ ਕਲਪਨਾ ਨਹੀਂ, ਮੈਂ ਇਨਸਾਨੀਅਤ ਤੌਰ ਤੇ ਗੱਲ ਕਰਦਾ ਵਾਂ।
ਮੈਂ ਗੱਲ ਕਹਿੰਦੀ ਕਿ
ਇਹ ਜਿਹੜਾ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਆ ਉੱਥੇ, ਉਹ ਵੀ ਬੋਲ ਦਿਆ ਕਰੋ ਵੀ ਇਹ ਗਲਤ ਕਰਦੇ।
ਕਿਹੜਾ?
ਕਿਹੜਾ ਰੋਜ਼ ਤੁਸੀਂ ਸੋਸ਼ਲ ਮੀਡੀਆ ਵੀਡੀਓ ਦੇਖਦੇ ਹੋ, ਤਿਰੰਗੇ ਝੰਡੇ ਸਾਡੇ ਭਾਰਤ ਦਾ ਅਪਮਾਨ ਕਰਦੇ ਆ।
ਹਾਂਜੀ, ਕਿੱਥੇ ਕਿੱਥੇ ਕਰ ਰਹੇ ਨੇ
ਕਿੱਥੇ ਕਰਦੇ ਪਏ ਆ? ਇਹ ਸਾਰਾ ਕੁਝ ਐਵੇਂ ਗੱਲਾਂ ਅੱਜ ਕੈਨੇਡਾ 'ਚ ਹੋ ਰਿਹਾ, ਨਹੀਂ ਹੋ ਰਿਹਾ?
ਹਿੰਦੂ? ਫਿਰ ਉਹ ਆਪਣਾ 1 ਲੱਖ ਦੇਸ਼ ਵਿੱਚ ਕਰਦੇ ਪਏ ਆ।
ਕੈਨੇਡਾ 'ਚ ਤੁਹਾਨੂੰ ਸਨਮਾਨਿਤ ਕਰਦੇ ਪਏ ਆ। ਜਿਹੜੇ ਤੁਹਾਨੂੰ ਸਨਮਾਨਿਤ ਕਰਦੇ, ਤੁਸੀਂ ਉਹਨਾਂ ਦੀ ਬੋਲੀ ਨਾ ਬੋਲਿਆ ਕਰੋ। ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ, ਉਹਨਾਂ ਦੀ ਬੋਲੀ ਨਾ ਬੋਲਿਆ ਕਰੋ।